ਵਾਹਿਗੁਰੂ ਸਾਰੇ ਗੁਜੇ ਓ ਤੋਤੇ ਮਹੱਲਾ ਕੰਜਵਾ ਧਰ ਹਰ ਚਰਨ ਹਰਜੈ ਓ ਧਾਰੇ ਸ੍ਰੀਮਨ ਸੁਆਮੀ ਸਤਗੁਰੂ ਆਪਣਾ ਕਾਰਜ ਸਫਲ ਹਮਾਰੇ ਹਰ ਹਰ ਚਰਨ ਜੈ ਹੁਕਾਰੇ ਸਿਮਰੋ ਸੁਆਮੀ ਸਤਿਗੁਰੂ ਆਪਣਾ ਕਰਜ ਸਭ ਦਾ ਹਮਾਰੇ ਰਹਾ ਓਨ ਨਾਮ ਧਾਰ ਪੂਜਾ ਪਰੇਸ਼ਵਰ ਹਾਰ ਕਿਰਤ ਤਤ ਵਿਚਾਰੇ ਗੁਰ ਗਾਵਤ ਅਤੋਂ ਮੈਂ ਸੁਖ ਪਾਇਆ ਧਾਕੁਰ ਪਗ ਅਪਾਰੇ ਜੋ ਜਾਨਾ ਆ ਰਖੋ ਆਪਣੇ ਕਿਤੇ ਇਹਨਾਂ ਦਾ ਬਾਹਰ ਕਛਤਾ ਵਿਚਾਰੇ ਨਾਮ ਰਤ ਸੁਨਾ ਜਾਪ ਲਬ ਜੀਵਾ जो जाना पार धन अपने दिने का बाहर कचना बीचारे नाम रतन सुन जापो जागो जीवा ਨਾਕ ਕਉ ਕੰਠੋ ਬਜਾਰੇ ਵਾਹਿਗੁਰੂ ਕੀ ਫਲਸਾ ਵਾਹਿਗੁਰੂ ਕੀ ਫਤਿਹ ਟੋੜੇ ਮਹੱਲਾ ਜਮਾ ਹਰ ਹਰ ਗੁਰੂ ਧਾਰੇ ਸਿਮਰੋ ਸੁਆਮੀ ਸਤਿਗੁਰੇ ਅਪਨਾ ਕਰਜ ਸਫਲ ਬਣਾਰੇ ਵਾਹਿਗੁਰੂ ਤਾ ਖਾਲਸਾ ਵਾਹਿ